ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਇੰਦਰਾ ਗਾਂਧੀ ਜੀ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੰਦਰਾ ਗਾਂਧੀ ਭਾਰਤ ਦੀ ਪਹਿਲੀ ਅਤੇ ਹੁਣ ਤੱਕ ਦੀ ਸੂਝਵਾਨ ਤੇ ਨਿਡਰ ਮਹਿਲਾ ਪ੍ਰਧਾਨ ਮੰਤਰੀ ਸੀ। ਉਹਨਾਂ ਨੂੰ ਆਇਰਨ ਲੇਡੀ ਵਜੋਂ ਵੀ ਜਾਣਿਆ ਜਾਂਦਾ ਹੈ। ਇੰਦਰਾ ਗਾਂਧੀ ਦਾ ਜਨਮ ਉੱਨੀ ਨਵੰਬਰ ਉੱਨੀ ਸੌ ਸਤਾਰਾਂ ਈਸਵੀ ਨੂੰ ਇਲਾਹਾਬਾਦ ਵਿੱਚ ਕਮਲਾ ਨਹਿਰੂ ਜੀ ਦੀ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਜਵਾਹਰ ਲਾਲ ਨਹਿਰੂ ਜੀ ਸਨ। ਆਪ ਨਹਿਰੂ ਜੀ ਦੀ ਇਕਲੌਤੀ ਪੁੱਤਰੀ ਸਨ। ਆਪ ਜੀ ਨੇ ਉੱਚ ਵਿੱਦਿਆ ਸਵਿਟਜ਼ਰਲੈਂਡ ਅਤੇ ਸ਼ਾਂਤੀ ਨਿਕੇਤਨ ਤੋਂ ਪ੍ਰਾਪਤ ਕੀਤੀ। ਤੇਈ ਸਾਲ ਦੀ ਉਮਰ ਵਿੱਚ ਆਪ ਕਾਂਗਰਸ ਦੀ ਮੈਂਬਰ ਬਣੀ। ਪੱਚੀ ਸਾਲ ਦੀ ਉਮਰ ਵਿੱਚ ਆਪ ਦਾ ਵਿਆਹ ਸ਼੍ਰੀ ਫਿਰੋਜ਼ ਗਾਂਧੀ ਨਾਲ ਹੋਇਆ। ਆਪ ਜੀ ਦੇ ਦੋ ਪੁੱਤਰ ਰਾਜੀਵ ਉੱਨੀ ਸੌ ਚੁਤਾਲੀ ਅਤੇ ਸੰਜੇ ਉੱਨੀ ਸੌ ਛਿਆਲੀ ਵਿੱਚ ਪੈਦਾ ਹੋਏ। ਉੱਨੀ ਸੌ ਛਿਆਹਠ ਤੋਂ ਉੱਨੀ ਸੌ ਸਤੱਤਰ ਤੱਕ ਆਪ ਨੇ ਪਹਿਲੇ ਸ਼ਾਸਨ ਕਾਲ ਵਿੱਚ ਬੈਂਕਾਂ ਦਾ ਕੌਮੀਕਰਨ ਕੀਤਾ। ਉੱਨੀ ਸੌ ਇਕਹੱਤਰ ਵਿੱਚ ਭਾਰਤ ਪਾਕ ਜੰਗ ਜਿੱਤੀ, ਪਾਕਿਸਤਾਨ ਦਾ ਇੱਕ ਅੰਗ ਕੱਟ ਕੇ ਬੰਗਲਾਦੇਸ਼ ਦੀ ਸਥਾਪਨਾ ਕੀਤੀ ਅਤੇ ਭਾਰਤ ਰਤਨ ਦੀ ਉਪਾਧੀ ਪ੍ਰਾਪਤ ਕੀਤੀ। ਉੱਨੀ ਸੌ ਚੁਹੱਤਰ ਵਿੱਚ ਪਰਮਾਣੂ ਧਮਾਕਾ ਕੀਤਾ ਗਿਆ। ਉੱਨੀ ਸੌ ਸਤੱਤਰ ਦੀਆਂ ਚੋਣਾਂ ਵਿੱਚ ਕਈ ਕਾਰਨਾਂ ਕਰਕੇ ਆਪ ਜੀ ਦੀ ਪਾਰਟੀ ਨੂੰ ਹਾਰ ਦਾ ਮੂੰਹ ਤੱਕਣਾ ਪਿਆ। ਉੱਨੀ ਸੌ ਅੱਸੀ ਵਿੱਚ ਆਪ ਨੇ ਫਿਰ ਪ੍ਰਧਾਨ ਮੰਤਰੀ ਦੀ ਪਦਵੀ ਸੰਭਾਲੀ। ਇਸ ਕਾਰਜਕਾਲ ਵਿੱਚ ਭਾਰਤ ਦੇ ਪਹਿਲੇ ਪੁਲਾੜ ਯਾਤਰੀ ਰਾਕੇਸ਼ ਸ਼ਰਮਾ ਨੇ ਉਡਾਣ ਭਰੀ। ਇਸ ਕਾਰਜਕਾਲ ਵਿੱਚ ਆਪ ਅਸਮ ਤੇ ਪੰਜਾਬ ਵਰਗੇ ਗੰਭੀਰ ਮਸਲਿਆਂ ਦਾ ਹੱਲ ਕਰਨ ਅਤੇ ਮਹਿੰਗਾਈ ਤੇ ਥੁੜ ਨੂੰ ਠੱਲ੍ਹ ਪਾਉਣ ਵਿੱਚ ਸਫਲ ਰਹੇ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਈਸਵੀ ਨੂੰ ਆਪ ਜੀ ਦੇ ਦੋ ਅੰਗ ਰੱਖਿਅਕਾਂ ਨੇ ਆਪ 'ਤੇ ਗੋਲੀਆਂ ਚਲਾ ਕੇ ਆਪ ਦੀ ਹੱਤਿਆ ਕਰ ਦਿੱਤੀ। ਇੰਦਰਾ ਗਾਂਧੀ ਜੀ ਇੱਕ ਸੱਚੀ ਦੇਸ਼ ਭਗਤ ਸੀ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।